ਕਰਨਲ ਕੁੱਟਮਾਰ ਮਾਮਲਾ, ਕਰਨਲ ਪੁਸ਼ਪਿੰਦਰ ਸਿੰਘ ਦੀ ਕੁੱਟਮਾਰ ਕੀਤੀ ਜਾਂਦੀ ਹੈ, ਇਲਜ਼ਾਮ ਪੁਲਿਸ ਦੇ ਉੱਤੇ ਲੱਗਦੇ ਨੇ ਤੇ ਲੰਮਾ ਸਮਾਂ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ। ਜਾਂਚ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤੀ ਹੈ, ਯਾਨੀ ਕਿ ਕਰਨਲ ਪੁਸ਼ਪਿੰਦਰ ਬਾਠ ਮਾਮਲਾ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਹੈ।
ਮਾਨਯੋਗ ਹਾਈ ਕੋਰਟ ਨੇ ਇੱਕ ਚੰਡੀਗੜ੍ਹ ਦੀ ਪੁਲਿਸ ਦੀ ਸਿੱਟ ਬਣਾਈ ਸੀ ਜੀ, ਤੇ ਉਹਨਾਂ ਨੇ ਜਾਂਚ ਕਰਨੀ ਸੀਗੀ। ਜਾਂਚ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਨਾਲ ਗੱਲ ਹੋਈ ਸੀ। ਉਹ ਕਹਿੰਦੀ ਹੈ ਜਦੋਂ ਪੁਲਿਸ ਇੱਥੇ ਫੜਨ ਵਾਸਤੇ ਆਉਂਦੀ ਹੈ ਨਾ ਇਹਨਾਂ ਪੰਜ ਇੰਸਪੈਕਟਰਾਂ ਨੂੰ, ਤਾਂ ਜਿਹੜੇ ਪਟਿਆਲੇ ਦੇ ਪੁਲਿਸ ਅਧਿਕਾਰੀ ਨੇ ਤੁਰੰਤ ਉਹਨਾਂ ਨੂੰ ਆਗਾਹ ਕਰ ਦਿੰਦੇ ਆ ਉਹ ਵੀ ਭਾਈ ਤੁਹਾਨੂੰ ਫੜਨ ਵਾਸਤੇ ਆ ਰਹੀ ਆ ਪੁਲਿਸ ਚੰਡੀਗੜ੍ਹ ਦੀ, ਤੁਸੀਂ ਇੱਧਰ ਉੱਧਰ ਹੋ ਜਾਓ।
ਹੂੰ
ਕਿਸੇ ਵੀ ਵਿਅਕਤੀ ਨੂੰ ਅਜੇ ਤੱਕ ਸਿੱਟ ਨਹੀਂ ਫੜ ਸਕੀ। ਗੁਰਤੇਜ ਢਿੱਲੋਂ ਬੀਜੇਪੀ ਦਾ ਆਗੂ ਆ, ਉਹ ਸਾਰੇ ਇਕੱਠੇ ਹੋ ਕੇ ਰਾਜਪਾਲ ਨੂੰ ਮਿਲੇ ਸੀਗੇ। ਉਹ ਕਹਿੰਦੇ ਜੀ ਇਹਨਾਂ ਬੰਦਿਆਂ ਨੂੰ ਭਗੌੜੇ ਕਰਾਰ ਦੇਣਾ ਚਾਹੀਦਾ।
ਕਰਨਲ ਕੁੱਟਮਾਰ ਮਾਮਲਾ, ਕਰਨਲ ਪੁਸ਼ਪਿੰਦਰ ਸਿੰਘ ਦੀ ਕੁੱਟਮਾਰ ਕੀਤੀ ਜਾਂਦੀ ਹੈ, ਇਲਜ਼ਾਮ ਪੁਲਿਸ ਦੇ ਉੱਤੇ ਲੱਗਦੇ ਨੇ ਤੇ ਲੰਮਾ ਸਮਾਂ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ। ਚੰਡੀਗੜ੍ਹ ਪੁਲਿਸ ਨੂੰ ਜਾਂਚ ਸੌਂਪੀ ਗਈ, ਸਿੱਟ ਦਾ ਗਠਨ ਹੋਇਆ ਤੇ ਹੁਣ ਸਿੱਟ ਨੇ ਵੀ ਆਪਣੀ ਜਾਂਚ ਨਵੇਂ ਸਿਰੇ ਤੋਂ ਸ਼ੁਰੂ ਕਰ ਦਿੱਤੀ ਹੈ, ਯਾਨੀ ਕਿ ਕਰਨਲ ਪੁਸ਼ਪਿੰਦਰ ਬਾਠ ਮਾਮਲਾ ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਹੈ।
ਮਾਨਯੋਗ ਹਾਈ ਕੋਰਟ ਨੇ ਇੱਕ ਚੰਡੀਗੜ੍ਹ ਦੀ ਪੁਲਿਸ ਦੀ ਸਿੱਟ ਬਣਾਈ ਸੀ ਜੀ, ਤੇ ਉਹਨਾਂ ਨੇ ਜਾਂਚ ਕਰਨੀ ਸੀਗੀ। ਜਾਂਚ 'ਚ ਦੇਰੀ ਹੋ ਗਈ। ਵੈਸੇ ਕੱਲ ਮੇਰੀ ਕਰਨਲ ਬਾਠ ਦੀ ਧਰਮ ਪਤਨੀ ਜਸਵਿੰਦਰ ਕੌਰ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੀ ਹੈ ਜਦੋਂ ਪੁਲਿਸ ਇੱਥੇ ਫੜਨ ਵਾਸਤੇ ਆਉਂਦੀ ਹੈ ਨਾ ਇਹਨਾਂ ਪੰਜ ਇੰਸਪੈਕਟਰਾਂ ਨੂੰ, ਤਾਂ ਜਿਹੜੇ ਪਟਿਆਲੇ ਦੇ ਪੁਲਿਸ ਅਧਿਕਾਰੀ ਨੇ ਤੁਰੰਤ ਉਹਨਾਂ ਨੂੰ ਆਗਾਹ ਕਰ ਦਿੰਦੇ ਆ ਉਹ ਵੀ ਭਾਈ ਤੁਹਾਨੂੰ ਫੜਨ ਵਾਸਤੇ ਆ ਰਹੀ ਆ ਪੁਲਿਸ ਚੰਡੀਗੜ੍ਹ ਦੀ, ਤੁਸੀਂ ਇੱਧਰ ਉੱਧਰ ਹੋ ਜਾਓ।
ਹੂੰ
ਇਸ ਕਰਕੇ ਕਿਸੇ ਵੀ ਵਿਅਕਤੀ ਨੂੰ ਅਜੇ ਤੱਕ ਸਿੱਟ ਨਹੀਂ ਫੜ ਸਕੀ। ਕੱਲ ਰਾਜਪਾਲ ਨੂੰ ਇਹਦੀ ਜਾਂਚ ਕਰਨ ਵਾਸਤੇ ਸਿੱਟ ਆਈ ਸੀ। ਕੱਲ ਉੱਥੇ ਢਾਬਾ ਹੈਗਾ ਜਿੱਥੇ ਢਾਬੇ ਤੇ ਕੁੱਟਮਾਰ ਹੋਈ ਸੀ, ਉਹ ਢਾਬੇ ਦੇ ਕੱਲੀ ਕੱਲੀ ਬਰੀਕੀ ਨਾਲ ਪੁੱਛਗਿੱਛ ਕੀਤੀ ਆ ਸਿੱਟ ਨੇ, ਜਿਹੜੀ ਇਨਵੈਸਟੀਗੇਟਿਵ ਟੀਮ ਹੈ। ਨਾਲ ਹੀ ਕੱਲ ਪੁਸ਼ਪਿੰਦਰ ਦਾ ਪਰਿਵਾਰ, ਜਸਵਿੰਦਰ ਕੌਰ, ਗੁਰਤੇਜ ਢਿੱਲੋਂ ਬੀਜੇਪੀ ਦਾ ਆਗੂ ਆ, ਉਹ ਸਾਰੇ ਇਕੱਠੇ ਹੋ ਕੇ ਰਾਜਪਾਲ ਨੂੰ ਮਿਲੇ ਸੀਗੇ। ਉਹ ਕਹਿੰਦੇ ਜੀ ਇਹਨਾਂ ਬੰਦਿਆਂ ਨੂੰ ਭਗੌੜੇ ਕਰਾਰ ਦੇਣਾ ਚਾਹੀਦਾ, ਇਹਨਾਂ ਬੰਦਿਆਂ ਦੇ ਖਿਲਾਫ ਤੁਰੰਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਬੰਦੇ ਭਗੌੜੇ ਨੇ, ਭੱਜੇ ਹੋਏ ਨੇ, ਤੇ ਇਹਨਾਂ ਨੂੰ ਪੁਲਿਸ ਬਚਾ ਰਹੀ ਆ। ਤੇ ਮਾਮਲਾ ਫਿਰ ਚਰਚਾ ਵਿੱਚ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।